ਯੂਰਿਕ ਐਸਿਡ ਪੂਰੇ ਵਰਲਡ ਦੇ ਵਿੱਚ ਗੂਗਲ ਦੇ ਅਨੁਸਾਰ 55.8 ਮਿਲੀਅਨ ਲੋਕਾਂ ਨੂੰ ਹੋ ਚੁੱਕਿਆ ਹੈ 2020 ਵਿੱਚ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਬਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਸਭ ਤੋਂ ਵੱਧ ਸਮੱਸਿਆ ਜਿਹੜੀ ਆਪਾਂ ਨੂੰ ਪੇਸ਼ੈਂਟ ਆ ਕੇ ਦੱਸਦੇ ਆ ਆਪਣੀ ਕਲੀਨਿਕ ਤੇ, ਉਹ ਕਹਿੰਦੇ ਆ ਯੂਰਿਕ ਐਸਿਡ ਸਾਡਾ 7.2 ਹੈ ਜੀ, ਸਾਡਾ ਯੂਰਿਕ ਐਸਿਡ 6.9 ਹੈ ਜੀ, ਸਾਡਾ ਯੂਰਿਕ ਐਸਿਡ ਹਾਈ ਰੇਂਜ ਵਾਲਾ ਹੈ, ਸੋ ਸਾਨੂੰ ਕੀ ਕਰਨਾ ਚਾਹੀਦਾ? ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਯੂਰਿਕ ਐਸਿਡ ਨੂੰ ਜੜ ਤੋਂ ਕਿਵੇਂ ਖਤਮ ਕਰ ਸਕਦੇ ਹੋ। ਜਿਹੜੇ ਲੋਕ ਅੱਜ ਤੋਂ ਹੀ ਆਪਣਾ ਰੈੱਡ ਮੀਟ ਜਾਂ ਬਾਹਰਲਾ ਖਾਣਾ ਖਾਂਦੇ ਆ, ਉਹ ਕਿਰਪਾ ਕਰਕੇ ਬੰਦ ਕਰ ਦਿਓ, ਕਿਉਂਕਿ ਜਦੋਂ ਆਪਾਂ ਬਾਹਰਲਾ ਖਾਣਾ ਖਾਂਦੇ ਆ ਜਾਂ ਰੈੱਡ ਮੀਟ ਖਾਂਦੇ ਆ, ਉਹਦੇ ਵਿੱਚ ਸਭ ਤੋਂ ਜਿਹੜੇ ਜ਼ਿਆਦਾ ਤੱਤ ਪਾਏ ਜਾਂਦੇ ਆ, ਉਹ ਪਾਏ ਜਾਂਦੇ ਆ ਪਿਊਰੀਨਸ ਕਰਕੇ। ਜਦੋਂ ਆਪਾਂ ਉਹ ਖਾਂਦੇ ਆ, ਆਪਣੀ ਜਿਹੜੀ ਖੂਨ ਹੈ ਉਸ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਮਾਤਰਾ ਉਸ ਦੀ ਪੈਦਾ ਹੋ ਜਾਂਦੀ ਹੈ ਔਰ ਜਿਹੜਾ ਕਿਡਨੀ ਦਾ ਕੰਮ ਹੁੰਦਾ ਹੈ ਆਪਣੇ ਪਿਊਰਿਨਸ ਨੂੰ ਆਪਣੇ ਪਿਉਰੀਫਾਈ ਕਰਕੇ ਆਪਣੇ ਪਿਸ਼ਾਬ ਰਾਹੀਂ ਬਾਹਰ ਕੱਢਣਾ। ਸੋ ਉਸ ਤੋਂ ਬਾਅਦ ਜਦੋਂ ਪਿਊਰਿਨਸ ਜ਼ਿਆਦਾ ਬਣਨ ਲੱਗ ਜਾਂਦੇ ਆ, ਉਹਦੇ ਵੀ ਹੱਥ ਖੜੇ ਹੋ ਜਾਂਦੇ ਆ ਕਿਡਨੀ ਦੇ ਔਰ ਆਪਣੀ ਉਹ ਛੋਟੇ ਛੋਟੇ ਜੁਆਇੰਟਸ ਤੇ ਅਟੈਕ ਕਰਨਾ ਸ਼ੁਰੂ ਕਰ ਦਿੰਦਾ ਹੈ। ਆਪਣੇ ਜੋੜਾਂ ਦਾ ਦਰਦ, ਆਪਣੇ ਗੋਡਿਆਂ ਦਾ ਦਰਦ, ਆਪਣੇ ਮੋਢਿਆਂ ਦਾ ਦਰਦ ਆਮ ਗੱਲ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ, ਤੁਸੀਂ ਇੱਕ ਗਰਮ ਜਿਹੜਾ ਗਲਾਸ ਕਰਕੇ ਤੁਸੀਂ ਘਰ ਦੇ ਵਿੱਚ ਬਣਾਓਗੇ, ਉਸ ਨਾਲ ਤੁਸੀਂ ਯੂਰਿਕ ਐਸਿਡ ਨੂੰ ਜੜ ਤੋਂ ਖਤਮ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਤਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਅਸੀਂ ਰੋਜ਼ਾਨਾ ਸ਼ਾਰਟ ਵੀਡੀਓ ਅਪਲੋਡ ਕਰਦੇ ਹਾਂ ਔਰ ਫੇਸਬੁੱਕ ਤੇ ਸਾਡੀ ਜੋ ਪੇਜ ਹੈ, that is S Hari Singh Sran physiotherapy clinic ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ। ਡਾਕਟਰ ਗੁਰਸ਼ੇਰ ਬਲੌਗਸ ਕਰਕੇ YouTube channel ਹੈ, ਉਸ ਨੂੰ ਸਬਸਕ੍ਰਾਈਬ ਕਰੋ। ਡਾਕਟਰ ਗੁਰਸ਼ੇਰ ਸਿੰਘ ਸਰਾਂ ਸਨੈਪਚੈਟ ਤੇ ਹਾਂ ਅਸੀਂ, ਉੱਥੇ ਵੀ ਸਾਡੇ ਨਾਲ ਜੁੜੋ। ਸੋ ਸਾਡੀ ਫੈਮਿਲੀ ਦਾ ਤੁਸੀਂ ਮੈਂਬਰ ਬਣੋ ਔਰ ਆਪਾਂ ਤੁਹਾਡੀ ਸਿਹਤ ਨੂੰ ਤੰਦਰੁਸਤ ਕਰੀਏ। ਸੋ ਆਓ ਕੰਮ ਦੀ ਗੱਲ ਕਰਦੇ ਹਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਸਵੇਰੇ ਉੱਠਣਾ ਹੈ, ਉੱਠਣ ਸਾਰ ਤੁਸੀਂ ਰਸੋਈ 'ਚ ਜਾਣਾ ਹੈ। ਰਸੋਈ ਦੇ ਵਿੱਚ ਤੁਸੀਂ ਇੱਕ ਗਲਾਸ, ਸਟੀਲ ਦਾ ਗਲਾਸ ਵੱਡਾ ਗਰਮ ਪਾਣੀ ਦਾ ਉਬਲਣਾ ਰੱਖ ਦੇਣਾ ਹੈ ਗੈਸ ਤੇ। ਉਹਦੇ ਵਿੱਚ ਤੁਹਾਨੂੰ ਕੀ ਕੀ ਚਾਹੀਦਾ ਹੈ, ਇੱਕ ਦਿਨ ਪਹਿਲਾਂ ਤੁਸੀਂ ਤਿਆਰੀ ਕਰਕੇ ਰੱਖਣਾ। ਉਸ ਦੇ ਵਿੱਚ ਤੁਸੀਂ 1 ਚਮਚ ਪਾਉਣਾ ਹੈ ਹਲਦੀ ਦਾ, ਯਾਨੀ ਕਿ ਟਰਮਰਿਕ ਪਾਊਡਰ, ਉਸ ਦੇ ਵਿੱਚ ਪੂਰਾ 1 ਚਮਚ ਪਾ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਹਰਾ ਧਨੀਆ ਸਾਬਤ, ਜਿਹੜੇ ਉਹ ਬੀਜ ਜਿਹੇ ਆਉਂਦੇ ਨੇ, ਯਾਨੀ ਕਿ ਪੱਤਿਆਂ ਵਾਲਾ ਧਨੀਆ ਨਹੀਂ, ਸਾਬਤ ਧਨੀਆ, ਤੁਸੀਂ ਉਹ ਲੈ ਲੈਣਾ ਹੈ, ਉਸ ਨੂੰ ਉਹਦੇ ਵਿੱਚ ਸੁੱਟ ਦੇਣਾ ਹੈ। ਹਰਾ ਧਨੀਆ ਲੈਣਾ ਹੈ ਤੁਸੀਂ, ਉਹ ਅੱਧਾ ਚਮਚ ਉਹਦੇ ਵਿੱਚ ਪਾ ਦੇਣਾ ਜਿੰਨੇ ਕੁ ਆਉਣਗੇ ਉਹ 'ਚ। ਉਦੋਂ ਬਾਅਦ ਤੁਸੀਂ ਉਹਦੇ ਵਿੱਚ ਕਾਲੀ ਮਿਰਚ ਔਨ the spot ਪਾ ਦੇਣੀ ਹੈ, 1 ਚਮਚ ਪੀਸੀ ਹੋਈ ਪਾਉਣੀ ਹੈ। ਉਦੋਂ ਬਾਅਦ ਤੁਸੀਂ ਉਹਦੇ ਵਿੱਚ ਨਾਲ ਹੀ ਪਾ ਦੇਣਾ ਹੈ ਆਪਣੀ ਨਿੰਬੂ ਇੱਕ ਨਿਚੋੜ ਦੇਣਾ ਹੈ। ਔਰ ਉਸ ਤੋਂ ਬਾਅਦ ਤੁਸੀਂ ਮੇਥੀ ਦੇ ਬੀਜ ਆਉਂਦੇ ਆ, ਉਹਦਾ ਅੱਧਾ ਚਮਚ, ਉਹ ਕੋਈ ਤੁਸੀਂ ਭਿਉਣੇ ਨਹੀਂ, ਕੁਛ ਨਹੀਂ ਕਰਨਾ, ਡਾਇਰੈਕਟ ਬਸ ਤੁਸੀਂ ਅੱਧਾ ਚਮਚ ਉਹਦੇ ਵਿੱਚ ਪਾ ਦੇਣਾ ਹੈ। ਔਰ ਇਸ ਨੂੰ ਤੁਸੀਂ ਸਿਮ ਤੇ ਪੂਰੇ 20 ਮਿੰਟ ਇਸ ਨੂੰ ਉਬਲਣ ਦੇਣਾ ਹੈ, ਪੂਰੇ ਸਿਮ ਗੈਸ ਤੇ। ਇਹ ਥੋੜ੍ਹਾ ਜਿਹਾ ਇੰਨਾ ਕੁ ਪਾਣੀ ਰਹਿ ਜਾਣਾ ਤੁਹਾਡੇ ਕੋਲੇ, ਤੁਸੀਂ ਦੇਖੋਗੇ। ਇਸ ਨੂੰ ਫਿਰ ਪੁਣ ਕੇ ਤੁਸੀਂ ਸਿਪ ਸਿਪ ਕਰਕੇ ਪੀਣਾ ਹੈ। ਇਸ ਨੂੰ ਅਗਰ ਤੁਸੀਂ ਟੇਸਟ ਨੂੰ ਵਧੀਆ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਵਿੱਚ 1 ਚਮਚਾ ਸ਼ਹਿਦ ਜ਼ਰੂਰ ਪਾ ਲਿਓ, ਔਰ ਉਸ ਨਾਲ ਕੀ ਹੋਏਗਾ, ਥੋੜ੍ਹਾ ਟੇਸਟ ਤੁਹਾਡਾ ਠੀਕ ਹੋ ਜਾਏਗਾ, ਤੁਹਾਨੂੰ ਜ਼ਿਆਦਾ ਕੌੜਾ ਨਹੀਂ ਲੱਗੇਗਾ। ਅਗਰ 1 ਚਮਚਾ ਪਾਓਗੇ ਤਾਂ ਜ਼ਿਆਦਾ ਥੋੜ੍ਹਾ ਮਿੱਠਾ ਹੋ ਜਾਏਗਾ, ਅੱਧਾ ਚਮਚ ਪਾਓਗੇ ਤਾਂ ਠੀਕ ਠੀਕ ਰਹੇਗਾ। ਕਿਉਂਕਿ ਇਹੀ ਜਿਹੜਾ ਤੁਹਾਨੂੰ ਆਪਾਂ ਨੁਸਖਾ ਦੱਸਿਆ ਹੈ, ਇਹੀ ਆਪਣੀ ਕਲੀਨਿਕ ਤੇ ਆਪਾਂ ਆਪਣੇ ਪੇਸ਼ੈਂਟ ਨੂੰ ਦੱਸਦੇ ਹਾਂ। ਔਰ ਸਾਡੇ ਮਾਸੀ ਜੀ ਨੇ, ਉਹਨਾਂ ਦਾ ਵੀ ਯੂਰਿਕ ਐਸਿਡ ਵੱਧ ਗਿਆ ਸੀਗਾ, ਬਹੁਤ ਦਵਾਈਆਂ ਖਾ ਚੁੱਕੇ ਸਨ, ਕਿਉਂਕਿ ਬਹੁਤੀਆਂ ਦਵਾਈਆਂ ਖਾਣੀਆਂ ਵੀ ਸਿਹਤ ਲਈ ਹਾਨੀਕਾਰਕ ਹਨ। ਉਹਨਾਂ ਨੂੰ ਆਪਾਂ ਕੁਝ ਕਸਰਤਾਂ ਦੱਸੀਆਂ ਯੂਰਿਕ ਐਸਿਡ ਲਈ ਕਿਹੜੀਆਂ ਕਰਨੀਆਂ ਚਾਹੀਦੀਆਂ ਨੇ, ਔਰ ਆਪਾਂ ਉਹਨਾਂ ਨੂੰ ਇਹ ਦੇਸੀ ਨੁਸਖਾ ਦੱਸਿਆ ਘਰ ਦੇ ਵਿੱਚ ਸਵੇਰੇ ਤੁਸੀਂ ਕਿਵੇਂ 1 ਕੱਪ ਗਰਮ ਪਾਣੀ ਦਾ ਇਹ ਬਣਾ ਕੇ ਪੀ ਲੈਣਾ ਹੈ, ਔਰ ਜਿਸ ਨਾਲ ਤੁਹਾਡਾ ਯੂਰਿਕ ਐਸਿਡ ਕੰਟਰੋਲ 'ਚ ਰਹਿਣਾ ਸ਼ੁਰੂ ਹੋ ਜਾਏਗਾ। ਕਿਉਂਕਿ ਅਸੀਂ ਇਹ ਆਪਣੇ ਘਰ ਦੇ ਵਿੱਚ ਹੀ ਅਪਣਾਇਆ ਹੈ, ਤਾਂ ਸੋ ਮੈਂ ਚਾਹੁੰਦਾ ਹਾਂ ਤੁਸੀਂ ਵੀ ਇਸ ਨੂੰ ਅਪਣਾਓ ਔਰ ਇਸ ਦਾ ਤੁਹਾਡੇ ਤੇ ਕੀ ਅਸਰ ਹੋਇਆ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਯੂਰਿਕ ਐਸਿਡ ਹਮੇਸ਼ਾ ਧਿਆਨ ਰੱਖਿਓ ਬਾਹਰਲੀਆਂ ਚੀਜ਼ਾਂ ਖਾਣ ਨਾਲ ਵੱਧਦਾ ਹੈ, ਸੋ ਤੁਸੀਂ ਬਾਹਰਲਾ ਖਾਣਾ ਘੱਟ ਕਰ ਦਿਓ, ਘਰ ਦਾ ਖਾਓ, ਸਪੈਸ਼ਲੀ ਰੈੱਡ ਮੀਟ। ਜਦੋਂ ਆਪਾਂ ਬਾਹਰਲਾ ਮੀਟ ਖਾਂਦੇ ਹਾਂ, ਚਿਕਨ ਖਾਂਦੇ ਹਾਂ, ਉਹ ਆਪਾਂ ਨੂੰ ਜ਼ਿਆਦਾ ਇੰਪੈਕਟ ਪਾਉਂਦਾ। ਸੋ ਤੁਸੀਂ ਘਰ ਦਾ ਖਾਣਾ ਖਾਇਆ ਕਰੋ। ਇਸ ਦੇ ਨਾਲ ਨਾਲ 10 ਤੋਂ 12 ਗਲਾਸ ਪਾਣੀ ਰੋਜ਼ਾਨਾ ਰੋਜ਼ ਪੀਓ, ਕਿਉਂਕਿ ਜਿੰਨਾ ਪਾਣੀ ਪੀਵਾਂਗੇ ਉਨਾ ਹੀ ਆਪਣੀਆਂ ਜਿਹੜੀਆਂ ਕਿਡਨੀਆਂ ਨੇ ਉਹ ਤਕੜੀਆਂ ਰਹਿਣਗੀਆਂ। ਜਿਹੜੇ ਯੂਰਿਕ ਐਸਿਡ ਦੇ ਕ੍ਰਿਸਟਲਸ ਹੁੰਦੇ ਆ ਆਪਣੇ ਜੁਆਇੰਟ ਤੇ ਜੰਮਦੇ ਆ, ਉਹ ਨਹੀਂ ਜੰਮਣਗੇ ਔਰ ਆਪਾਂ ਆਪਣੀ ਆਰਾਮ ਨਾਲ ਕਿ ਜਿਹੜੀ ਜ਼ਿੰਦਗੀ ਹੈ ਉਹ ਬਤੀਤ ਕਰ ਸਕਦੇ ਹਾਂ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।